ਫਰੀਦਕੋਟ ਜ਼ਿਲ੍ਹੇ ਦੇ ਪਿੰਡ ਰਾਮਿਆਣਾ ਦੇ ਇਤਿਹਾਸਕ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਵਿੱਚ ਅੱਜ ਪੰਜ ਸੇਵਾਦਾਰਾਂ ਦਾ ਅੰਤਿਮ ਸੰਸਕਾਰ ਇੱਕੋ ਸਮੇਂ ਵੱਡੀ ਗਿਣਤੀ ਵਿੱਚ ਮੌਜੂਦ ਸੰਗਤਾਂ ਦੀ ਹਾਜ਼ਰੀ ਵਿੱਚ ਕੀਤਾ ਗਿਆ। ਜ਼ਿਕਰਯੋਗ ਹੈ ਕਿ ਕਾਰ ਸੇਵਾ ਵਾਲੇ ਬਾਬਾ ਮੱਖਣ ਸਿੰਘ ਅਤੇ ਉਹਨਾਂ ਦੇ ਚਾਰ ਹੋਰ ਸੇਵਾਦਾਰਾਂ ਦਾ ਬੀਤੇ ਕੱਲ੍ਹ ਹਰਿਆਣਾ ਵਿੱਚ ਇੱਕ ਸੜਕ ਹਾਦਸੇ ਦੌਰਾਨ ਦੇਹਾਂਤ ਹੋ ਗਿਆ ਸੀ, ਜੋ ਹਰਿਆਣਾ ਦੇ ਕੈਂਥ ਵਿਖੇ ਇੱਕ ਬਰਸੀ ਸਮਾਗਮ ਵਿੱਚ ਹਿੱਸਾ ਲੈਣ ਗਏ ਸਨ, ਜਿਨ੍ਹਾਂ ਦੀ ਗੱਡੀ ਨੂੰ ਪਿੱਛੋਂ ਤੋਂ ਬੱਸ ਨੇ ਟੱਕਰ ਮਾਰੀ ਸੀ ਅਤੇ ਬਾਬਾ ਮੱਖਣ ਸਿੰਘ ਸਮੇਤ ਗੱਡੀ ਵਿੱਚ ਸਵਾਰ ਪੰਜ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ, ਜਿਨ੍ਹਾਂ ਦਾ ਅੱਜ ਅੰਤਿਮ ਸੰਸਕਾਰ ਪਿੰਡ ਰਾਮਿਆਣਾ ਦੇ ਗੁਰਦੁਆਰਾ ਸਾਹਿਬ ਵਿੱਚ ਕੀਤਾ ਗਿਆ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚੀਆਂ ਅਤੇ ਉਹਨਾਂ ਵੱਲੋਂ ਸ਼ਰਧਾਂਜਲੀ ਦਿੱਤੀ ਗਈ। ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ।
ਦੇਖੋ, ਬਹੁਤ ਹੀ ਮਾੜੀ ਘਟਨਾ, ਰੱਬ ਦੇ ਬੰਦੇ ਸੀ। ਸੋ ਬਹੁਤ ਲੰਮੇ ਸਮੇਂ ਤੋਂ ਕਾਰ ਸੇਵਾ ਵਾਲੇ ਬਾਬੇ ਦੀ ਸੇਵਾ ਕਰਨ ਜਾਂਦੇ। ਸੋ ਸੇਵਾ ਕਰਨ ਵਾਲਾ ਇਨਸਾਨ ਅੱਜ ਆਹ ਭੀੜ ਤੋਂ ਘੱਟ ਤੋਂ ਵੀ ਪਤਾ ਲੱਗਦਾ, ਦੂਰੋਂ ਦੂਰੋਂ ਲੋਕ ਆਏ। ਸੋ ਬਹੁਤ ਹੀ ਮੰਦਭਾਗੀ ਘਟਨਾ ਸਾਡੇ ਹਲਕੇ ਵਾਸਤੇ ਵੀ ਤੇ ਊਂ ਵੀ ਸਾਰੇ ਪੰਜਾਬ ਵਾਸਤੇ ਵੀ, ਕਿਉਂਕਿ ਸੇਵਾ ਕਰਨ ਵਾਲੇ ਬੰਦੇ ਰੱਬ ਦੇ ਬੰਦੇ ਹੁੰਦੇ।
ਇਹ ਬਾਬਿਆਂ ਦੀ ਬਰਸੀ ਸੀ ਜੀ, ਕੈਂਥਲ ਦੇ ਨੇੜੇ ਭੋਆ ਸਾਹਿਬ ਗੁਰਦੁਆਰਾ, ਉੱਥੇ ਗਏ ਸੀਗੇ ਜੀ। ਤੇ ਉੱਥੇ ਗੱਡੀ ਖਰਾਬ ਹੋਣ ਕਰਕੇ ਇੱਕ ਦਿਨ ਇਹ ਕੈਂਥਲ ਰੁਕ ਗਏ ਤੇ ਅਗਲੇ ਦਿਨ ਬਰਸੀ ਸੀਗੀ। ਉਸੇ ਦਿਨ ਉੱਥੇ ਇਹਨਾਂ ਨੇ ਭੋਆ ਸਾਹਿਬ ਜਾਣਾ ਸੀਗਾ ਜੀ। ਸਵੇਰੇ 6:15 ਵਜੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਪੰਜ ਸਿੰਘ ਸੀਗੇ ਸਾਡੇ ਜਿਹੜੇ ਇਹ ਐਕਸੀਡੈਂਟ ਦੇ ਵਿੱਚ ਦੁਰਘਟਨਾਗ੍ਰਸਤ ਹੋ ਗਏ। ਹਾਂ, ਪਿੰਡ ਰਾਮਿਆਣਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਸਾਰੇ ਸਿੰਘਾਂ ਦਾ ਜਿਹੜਾ ਸੰਸਕਾਰ ਆ ਉਹ ਇੱਥੇ ਕੀਤਾ ਗਿਆ।
ਅੱਜ ਬਹੁਤ ਹੀ ਦੁੱਖ ਵਾਲਾ ਜਿਹੜਾ ਸਮਾਂ ਹੈ। ਸਾਡੇ ਜ਼ਿਲ੍ਹੇ ਦਾ ਇਤਿਹਾਸਕ ਪਿੰਡ ਰਾਮਿਆਣਾ, ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ। ਇੱਥੇ ਸਭ ਤੋਂ ਪਹਿਲਾਂ ਸਾਡੇ ਜ਼ਿਲ੍ਹੇ ਦੇ ਵਿੱਚ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਵਾਲੇ, ਦਿੱਲੀ ਵਾਲੇ, ਉਹਨਾਂ ਨੇ ਇਸ ਗੁਰੂ ਘਰ ਦੀ ਸੇਵਾ ਆਰੰਭ ਕੀਤੀ ਸੀ, ਜਿੱਥੇ ਆਪਾਂ ਖੜੇ ਆ ਹੁਣ। ਤੇ ਸਭ ਤੋਂ ਵੱਧ ਸੇਵਾਦਾਰ ਸਾਡੇ ਇਲਾਕੇ ਦੇ ਵਿੱਚੋਂ ਇਸ ਪਿੰਡ ਦੇ ਹੈਗੇ ਆ, ਬਾਬਾ ਹਰਬੰਸ ਸਿੰਘ ਜੀ ਦੇ ਨਾਲ ਜਿਹੜਾ ਸੇਵਾ ਦੇ ਵਿੱਚ ਹਿੱਸਾ ਪਾਉਂਦੇ ਆ। ਇੱਥੇ ਨਗਰ ਦੇ ਵਿੱਚ ਬਾਬਾ ਮੱਖਣ ਸਿੰਘ, ਜੋ ਕਿ ਇੱਥੋਂ ਦੇ ਵਸਨੀਕ ਤਾਂ ਨਹੀਂ ਸੀ, ਵਸਨੀਕ ਤਾਂ ਮੁਕਤਸਰ ਦੇ ਸੀ, ਲੇਕਿਨ ਇੱਥੇ ਹੀ ਰਹਿੰਦੇ ਸੀ ਗੁਰੂ ਘਰ ਦੇ ਵਿੱਚ। ਔਰ ਉਹਨਾਂ ਦੇ ਨਾਲ ਸਾਡੇ ਇਸ ਨਗਰ ਦੇ ਚਾਰ ਹੋਰ ਸੇਵਾਦਾਰ, ਬਾਬਾ ਜੀਵਨ ਸਿੰਘ ਜੀ ਕਾਰ ਸੇਵਾ ਵਾਲੇ, ਉਹਨਾਂ ਦੀ ਬਰਸੀ ਦੇ ਉੱਤੇ ਭਾਗ ਲੈਣ ਵਾਸਤੇ ਗਏ ਸੀਗੇ ਪਿਹੇਵੇ, ਤੇ ਉੱਥੋਂ ਵਾਪਸ ਆ ਰਹੇ ਸੀਗੇ ਤੇ ਰਸਤੇ ਦੇ ਵਿੱਚ ਇਹਨਾਂ ਦਾ ਐਕਸੀਡੈਂਟ ਹੋ ਗਿਆ, ਭਿਆਨਕ ਐਕਸੀਡੈਂਟ। ਜੀਪ ਜਿਹੜੀ ਜੀਪ ਦੇ ਵਿੱਚ ਸੀਗੇ ਇਹ, ਉਹਦੇ ਮਗਰੋਂ ਬੱਸ ਵੱਜੀ ਹੈ ਹਰਿਆਣਾ ਰੋਡਵੇਜ਼ ਦੀ, ਤੇ ਜੀਪ ਪਲਟ ਗਈ, ਜਿਹਦੇ ਨਾਲ ਪੰਜਾਂ ਦੀ, ਇਹਨਾਂ ਦੀ, ਬਾਬਾ ਮੱਖਣ ਸਿੰਘ ਤੇ ਉਹਨਾਂ ਦੇ ਚਾਰ ਸਾਥੀਆਂ ਦੀ ਮੌਕੇ ਤੇ ਮੌਤ ਹੋ ਗਈ। ਬਹੁਤ ਦੁੱਖ ਹੈ।
ਸਾਨੂੰ ਸਾਰਿਆਂ ਨੂੰ, ਨਗਰ ਵਾਲੇ ਵੀ ਸਾਡੇ ਸਾਰੇ ਖੜੇ ਇੱਥੇ ਸਾਥੀ, ਤੇ ਮੈਂ ਸੱਚੇ ਪਾਤਸ਼ਾਹ ਪ੍ਰਮਾਤਮਾ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦਾ ਕਿ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਸਥਾਨ ਦੇਵੀ। ਔਰ ਨਾਲ ਨਾਲ ਮੈਂ ਪਰਿਵਾਰਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਅਸੀਂ ਤੁਹਾਡੇ ਨਾਲ ਡਟ ਕੇ ਖੜੇ ਹਾਂ, ਜਦੋਂ ਵੀ ਕੋਈ ਲੋੜ ਹੋਵੇ, ਜੋ ਹੁਕਮ ਕਰੋਗੇ, ਅਸੀਂ ਤੁਹਾਡੇ ਨਾਲ ਹੈ। ਤੇ ਨਾਲ ਨਾਲ ਮੈਂ ਹਰਿਆਣਾ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਦੀ ਜਿਹੜੀ ਹੈਗੀ ਆ ਮਾਲੀ ਮਦਦ ਵੀ ਜਿਹੜੀ ਹੈਗੀ ਆ ਕੀਤੀ ਜਾਵੇ ਤੇ ਨਾਲ ਜਿਸ ਦਾ ਕਸੂਰ ਆ ਬੱਸ ਡਰਾਈਵਰ ਦਾ, ਉਸ ਨੂੰ ਜਿਹੜੀ ਹੈ ਮਿਸਾਲੀ ਸਜ਼ਾ ਵੀ ਦਿੱਤੀ ਜਾਵੇ।